ਬਹੁਤ ਸੋਹਣੀ ਹੈ ਦੋਸਤੋ, ਫਿੱਟ ਹਵਾਨਾ ਤੇ ਬਾਕੀ ਦਸਾਂ ਦਿਨਾਂ ਦੀ ਕੱਚੀ ਆ। ਥਣ ਵੀ ਕਰਮ ਵਾਲੀ ਨੂੰ ਸੋਹਣਾ ਲੱਗਿਆ, ਹੱਥੀ ਚਵਾਈ ਵਾਲਾ, ਕੋਈ ਛੋਟਾ ਨਹੀਂ। ਬਹੁਤ ਸੋਹਣਾ ਗੈਪ ਆ ਦੋਸਤੋ, ਮਿੰਤੀ ਦੇ ਨਾਲ ਲੱਗਿਆ ਹੁੰਦਾ ਨਾ ਥਣ ਇਸ ਤਰ੍ਹਾਂ। ਤੇ ਨਾੜਾਂ ਚੈੱਕ ਕਰੋ ਹਵਾਨੇ ਤੇ ਕਰਮ ਵਾਲੀ
ਜਿਵੇਂ ਅਮਰੀਕਨ ਗਾਂ ਦਾ ਲੇਵਾ ਲੱਗਿਆ ਨਾ, ਐਂ ਲੱਗਿਆ।
ਚੈੱਕ ਕਰੋ ਮਾੜਾ ਜਿਹਾ ਹਵਾਨਾ ਮਗਰਲੇ ਪਾਸੋਂ, ਜੱਜਮੈਂਟ ਤੁਹਾਨੂੰ ਨਾ ਦੋਨੇ ਪਾਸੇ ਤੋਂ ਕਰਾਉਣੇ ਆ। ਬਹੁਤ ਸੋਹਣਾ ਥਣ ਲੱਗਿਆ ਹੱਥੀ ਚ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਬਾਈ ਜਗਮੀਤ ਦੇ ਘਰੋਂ, ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਵਪਾਰ ਦਾ ਕੰਮ ਆ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਦੋ ਨਗ ਆ, ਦੋਨੇ ਹੀ ਦੋਸਤੋ ਟੌਪ ਦੇ, ਇੱਕ ਐਚ ਐਫ ਵੈੜ ਆ ਤੇ ਇੱਕ ਦੋਸਤੋ ਗੱਭਣ ਮੱਝ ਆ। ਦੋਸਤੋ ਪ੍ਰੋਪਰ ਜਾਣਕਾਰੀ ਦੀ ਗੱਲ ਕਰੀਏ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਜਗਮੀਤ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ ਵਧੀਆ।
ਠੀਕ ਆ ਬਾਈ ਜਗਮੀਤ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਮੇਰਾ ਨੰਬਰ ਹੈਗਾ ਜੀ ਬਾਹਠ ਅੱਠ ਉਣੰਜਾ ਦਸ ਚਾਰ ਸੌ ਨੌ ਜੀ।
ਠੀਕ ਆ, ਵਪਾਰ ਦਾ ਹੀ ਕੰਮ ਆ ਹਨਾ ਬਾਈ?
ਵਪਾਰ ਦਾ ਕੰਮ ਹੈ ਜੀ।
ਠੀਕ ਆ, ਜਾਨਵਰ ਜਾਣੀ ਕਿ ਮੱਝਾਂ ਤੇ ਗਾਵਾਂ ਦੋਵੇਂ ਆਉਂਦੀਆਂ ਨੇ।
ਦੋਵੇਂ ਆਉਂਦੀਆਂ ਜੀ, ਦੋਵੇਂ।
ਠੀਕ ਆ, ਤੇ ਅੱਜ ਮੱਝ ਦੀ ਗੱਲ ਕਰੀਏ ਬਈ, ਕਿੰਨਵਾਂ ਸੂਆ ਸੂਣਾ ਇਹਨੇ?
ਇਹਨੇ ਰੀਝ ਨਾਲ ਜੀ ਚੌਥਾ ਸੂਆ ਸੂਣਾ ਜੀ।
ਠੀਕ ਆ, ਚੌਥਾ ਸੂਆ ਸੂਣਾ।
ਹਾਂਜੀ ਹਾਂਜੀ, ਆਪਾਂ ਕਹਿ ਦਈਏ ਤੀਜਾ ਕਹਿ ਦਈਏ ਜਾਂ ਪੰਜਵਾਂ ਕਹਿ ਦਈਏ, ਉਹਦਾ ਗੱਪ ਮਾਰਨ ਵਾਲਾ ਕੰਮ ਹੀ ਨਹੀਂ।
ਠੀਕ ਆ, ਬਾਕੀ ਅਗਲੇ ਨੂੰ ਜੱਜਮੈਂਟ ਆ ਹੀ ਜਾਂਦੀ ਹੈ, ਜਿਹੜਾ ਕੋਈ ਸੇਵਾ ਸੰਭਾਲ ਕਰਦਾ, ਹਰੇਕ ਵੀਰ ਨੂੰ ਨੌਲੇਜ ਹੁੰਦੀ ਆ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ ਹਾਂਜੀ।
ਠੀਕ ਆ, ਦਿਨ ਕਿੰਨੇ ਲੈ ਜੂ ਬਈ ਇਹ?
ਦਿਨ ਜੀ ਇਹਦੇ ਦੋ ਦਿਨ ਪੂਰੇ ਹੋਣ ਚ ਰਹਿੰਦੇ ਆ ਜੀ।
ਠੀਕ ਆ, ਠੀਕ ਆ, ਮੰਨ ਲਓ ਤਿਆਰੀ ਆ ਵੀ ਦੋ ਕੁ ਦਿਨ ਤਾਂ ਮ- ਪਈ ਆ, ਕੋਈ ਹੋ ਸਕਦਾ ਵੀ ਦੋ ਚਾਰ ਦਿਨ ਲੈ ਵੀ ਜਾਵੇ, ਬਾਕੀ ਹੋ ਸਕਦਾ ਵੀ ਨਾ ਵੀ ਲਵੇ।
ਮੰਨ ਲਓ ਤਿਆਰ ਹੀ ਆ। ਹਾਂਜੀ, ਹਾਂਜੀ। ਹਾਂ, ਸਹੀ ਗੱਲ ਹੈ ਜੀ।
ਠੀਕ ਆ ਬਾਈ ਜਗਮੀਤ, ਤਿਆਰੀ ਦੀ ਗੱਲ ਕਰੀਏ, ਤਿਆਰੀ ਬਹੁਤ ਸੋਹਣੀ ਬਣਾਈ ਹੋਈ ਹੈ ਹਨਾ?
ਬਹੁਤ ਚੰਗੀ, ਦੁੱਧ ਦੀ ਰਿਪੋਰਟ ਬਹੁਤ ਚੰਗੀ ਹੈ ਜੀ ਮੱਝ ਦੀ।
ਠੀਕ ਠੀਕ ਆ, ਥੱਲੋਂ ਬਹੁਤ ਸਾਫ ਸੁਥਰੀ ਮੱਝ ਆ।
ਹਾਂਜੀ।
ਬਾਕੀ ਨਾ ਜੱਜਮੈਂਟ ਤੁਹਾਨੂੰ ਕਰਾਉਣੇ ਹਵਾਨੇ ਦੀ, ਥਣਾਂ ਦਾ ਸਾਈਜ਼ ਚੈੱਕ ਕਰੋ, ਕਿਆ ਬਾਤ ਆ, ਰੂਹ ਖੁਸ਼ ਹੁੰਦੀ ਆ।
ਅਮਰੀਕਨ ਗਾਂ ਵਾਂਗੂ ਹਿਸਾਬ ਲੱਗਿਆ ਜੀ।
ਗੈਬ ਗੂਬ ਦੀ ਗੱਲ ਕਰੀਏ ਨਾ, ਐ ਬਹੁਤ ਸੋਹਣਾ ਗੈਬ ਆ ਦੋਸਤੋ, ਮਿੰਤੀ ਦੇ ਨਾਲ ਲੱਗਿਆ ਹੁੰਦਾ ਨਾ ਥਣ ਇਸ ਤਰ੍ਹਾਂ। ਤੇ ਨਾੜਾਂ ਚੈੱਕ ਕਰੋ ਹਵਾਨੇ ਤੇ ਕਰਮਾਂ ਵਾਲੀ ਹਵਾਨਾ ਸਹੀ ਆ, ਚੈੱਕ ਕਰੋ ਮਾੜਾ ਜਿਹਾ ਹਵਾਨਾ ਮਗਰਲੇ ਪਾਸੋਂ, ਜੱਜਮੈਂਟ ਤੁਹਾਨੂੰ ਨਾ ਦੋਨੇ ਪਾਸੇ ਤੋਂ ਕਰਾਉਣੇ ਆ।
ਜਿਵੇਂ ਅਮਰੀਕਨ ਗਾਂ ਦਾ ਲੇਵਾ ਲੱਗਿਆ ਨਾ, ਐਂ ਲੱਗਿਆ।
ਬਹੁਤ ਸੋਹਣਾ ਥਣ ਲੱਗਿਆ, ਹੱਥੀ ਚਵਾਈ ਵਾਲਾ, ਕੋਈ ਛੋਟਾ ਨਹੀਂ। ਗੈਪ ਸਾਈਜ਼ ਦੀ ਗੱਲ ਕਰੀਏ ਦੋਸਤੋ, ਕਿਆ ਬਾਤ ਆ। ਬਾਕੀ ਸਿੰਗ ਬਿਲਕੁਲ ਕੁੰਡਾ, ਚੈੱਕ ਕਰ ਸਕਦੇ ਆ। ਤੋੜ ਕੇ ਤੁਹਾਨੂੰ ਵਿਖਾਉਣੇ ਆ। ਹਵਾਨਾ ਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ, ਬਾਕੀ ਦੋ ਦਿਨ ਪੂਰੇ ਹੋਣ ਚ ਪਏ ਆ, ਜੱਜਮੈਂਟ ਕਰਿਓ ਹਵਾਨੇ ਨੀ। ਲੈ ਬਈ ਜਗਮੀਤ ਖੋਲ ਲਾ, ਤੋੜ ਕੇ ਵਿਖਾਉਣੇ ਆ ਤੁਹਾਨੂੰ। ਅਡਰ ਦੀ ਬਣਤਰ ਜੇ ਗੱਲ ਕਰੀਏ ਨਾ ਦੋਸਤੋ ਬਹੁਤ ਸੋਹਣੀ ਆ। ਇੱਕ ਵਾਰੀ ਮਾੜਾ ਜਿਹਾ ਗੇੜਾ ਕਢਾ ਲਈ ਬਾਈ ਜਗਮੀਤ, ਮੋੜ ਲਿਆ ਬਈ।
ਲੇਬਰ ਜਿਵੇਂ ਅਮਰੀਕਨ ਗਾਂ ਦਾ ਲੱਗਾ ਐਂ ਲੱਗਿਆ ਬਾਈ ਯਾਰ।
ਸਹੀ ਗੱਲ ਆ।
ਦੁੱਧ ਦੀ ਵੀ ਫਿਰ ਬਹੁਤ ਚੰਗੀ ਸਲਾਹ।
ਵਾਕਈ ਦੋਸਤੋ ਜੇ ਗੱਲ ਕਰੀਏ ਨਾ ਹਵਾਨੇ ਦੀ, ਸ਼ੇਪ ਦੀ ਗੱਲ ਕਰੀਏ, ਬਹੁਤ ਸੋਹਣੀ ਸ਼ੇਪ ਆ, ਥਣਾਂ ਦਾ ਸਾਈਜ਼ ਸੋਹਣਾ, ਗੈਪ ਸਾਈਜ਼ ਦੀ ਸੋਹਣੀ ਆ।
ਚੌਥਾ ਸੂਆ ਬਾਈਆਂ ਦਾ ਰੀਝ ਨਾਲ ਸੂਣੀ ਆ। ਬੰਨ ਲਾ, ਕੋਈ ਨਹੀਂ ਬਾਈ, ਜਿੱਥੇ ਮਰਜੀ
ਕਿੰਨੀ ਬਣਦੀ ਹੈ।
ਬੰਨ ਲਾ, ਜਿੱਥੇ ਮਰਜੀ। ਬਾਕੀ ਦੋਸਤੋ ਦੋਨੇ ਨਗ ਸਾਫ ਸੁਥਰੇ ਆ। ਬਾਈ ਜਗਮੀਤ, ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਕਰਾਂਗੇ?
ਰੇਟ ਭਾਈ ਬਿਲਕੁਲ ਜਾਇਜ਼ ਹੀ ਕਰਦਾ ਆਪਾਂ ਜੀ ਇਹਦਾ।
ਅੱਛਾ,
ਹਾਂਜੀ, ਐਵੇਂ ਆਪਾਂ ਭਲਾ ਨਹੀਂ ਮੰਗਣਾ ਜੀ।
ਠੀਕ ਆ। ਲਓ ਵੀ ਕਾਫੀ ਚਿਰ ਤੋਂ ਬਾਈ ਦੇ ਘਰੋਂ ਨਾ ਵੀਡੀਓ ਕਵਰ ਕੀਤੀ ਹੈ ਤੇ ਵਾਕਈ ਰੇਟ ਜਾਇਜ਼ ਕਰਾਉਣਾ ਬਾਈ ਤੋਂ। ਖਿੱਚ ਕੇ ਦੱਸੀ ਬਾਈ, ਇਹ ਗੱਲ ਨਾ ਹੋਵੇ ਲੈਣ ਦੇਣ ਜੇ ਵਾਲਾ ਕੋਈ ਬੰਦਾ ਫੋਨ।
ਆਪਾਂ ਜੀ ਕੋਈ ਦੋ ਨਹੀਂ ਮੰਗਣਾ, ਡੇਢ ਨਹੀਂ ਮੰਗਣਾ, ਇਹ ਸਿਰਫ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਆਪਾਂ ਦੇ ਦੇਣੀ ਹੈ ਮੱਝ।
ਇੱਕ ਲੱਖ ਤੇ ਦਸ ਹਜ਼ਾਰ ਦੀ, ਜਾਣੀ ਕਿ ਮਾਨਤਾ ਉਹ ਚ ਵੀ ਹੋ ਜਾਊਗਾ ਹਨਾ।
ਹਾਂਜੀ, ਮਾਨਦਾਨ ਇਹ ਚ ਵੀ ਕੋਈ ਪੱਚੀ ਨਹੀਂ, ਤੀਹ ਨਹੀਂ, ਕੋਈ ਡੇਢ ਨਹੀਂ, ਡੇਢ ਨਹੀਂ ਮੰਗਣਾ ਜੀ ਆਪਾਂ, ਬਿਲਕੁਲ ਜਾਇਜ਼ ਰੇਟ ਹੀ ਮੰਗਣਾ।
ਠੀਕ ਆ। ਲਓ ਵੀ ਇੱਕ ਲੱਖ ਤੇ ਦਸ ਹਜ਼ਾਰ ਦੇ ਵਿੱਚੋਂ ਮਾਨ ਹੋ ਜੂ। ਮੱਝ ਅਨੁਮਾਨ ਆ ਵੀ ਥੱਲੋਂ ਤੁਹਾਨੂੰ ਜ਼ਰੂਰ ਪਸੰਦ ਆਊਗੀ, ਇਹ ਗੱਲ ਨਹੀਂ ਵੀ ਪਸੰਦ ਨਹੀਂ ਆਉਣੀਗੀ।
ਵਿੱਚ ਵਾਪਸ ਮਾ ਇੱਕ ਨੰਬਰ ਆ ਬਿਲਕੁਲ ਜੀ, ਉਹ ਧਾਰ ਵੀ ਨਾ ਮਾਰੇ ਕੋਈ।
ਠੀਕ।
ਦੁੱਧ ਸੋਲਾਂ ਕਿਲੋ ਦੀ ਗਾਰੰਟੀ ਤੇ ਵੀ ਲੈ ਜੀ।
ਲਓ ਵੀ ਦੁੱਧ ਬਾਈਆਂ ਦਾ ਸੋਲਾਂ ਕਿਲੋ ਦੀ ਗਾਰੰਟੀ ਤੇ ਦੇ ਦਿਆਂਗੇ। ਬਾਕੀ ਤੁਸੀਂ ਜਿਹੜੇ ਵੀਰ ਨੇ ਲੈਣੀ ਹੈ ਨਾ, ਆਪਦੀ ਜੱਜਮੈਂਟ ਆਪ ਲਾ ਲਿਓ ਵੀ ਕਿੰਨਾ ਕੱਢ ਦੇਣਾ ਇਹਨੇ। ਤੇ ਬਾਕੀ ਬਾਈਆਂ ਦਾ ਆਈ ਵੀ ਰਾਜਸਥਾਨ ਦੇ ਵਿੱਚੋਂ ਆ, ਬਾਈਆਂ ਦਾ ਆਪਾਂ ਬਾਹਲਾ ਤਾਂ ਦੱਸਣਾ ਨਹੀਂਗਾ। ਤੇ ਇਸ ਤੋਂ ਇਲਾਵਾ ਬਈ ਐਚ ਐਫ ਵੈੜ ਦੀ ਗੱਲ ਕਰੀਏ।
ਇਹ ਜੀ ਦੂਜਾ ਸੂਆ ਸੂਣਾ ਹੁਣ ਇਹਨੇ ਜੀ।
ਠੀਕ ਆ, ਦੂਜਾ ਸੂਆ ਇਹਨੇ ਸੂਣਾ, ਕਿੰਨੇ ਕੁ ਦਿਨ ਲੈ ਜੂ ਬਾਈ ਜਗਮੀਤ?
ਇਹਦੇ ਜੀ ਦਸ ਦਿਨ ਪੂਰੇ ਸਹੀ ਪਏ ਆ।
ਦਸ ਦਿਨ ਇਹਦੇ ਪਏ ਆ।
ਹਾਂਜੀ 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 ਹਾਂਜੀ।
ਠੀਕ ਆ। ਤੇ ਕੋਈ ਸੀਮਨ ਵਾਲੇ ਪੱਖ ਤੋਂ ਪਤਾ ਹੋਵੇ?
ਸੀਮਨ ਨੂੰ ਬਾਈ ਯਾਰ ਗੱਪ ਮਾਰਨ ਨੂੰ ਤਾਂ ਐਵੇਂ ਮਾਰਦੀ ਹੈ, ਆਪਾਂ ਨੂੰ ਸੀਮਨ ਦਾ ਕੋਈ ਪਤਾ ਨਹੀਂ ਇਹਦਾ, ਆਪਾਂ ਲਈ ਵੀ ਹੈ, ਖਰੀਦੀ ਵੀ ਆ।
ਠੀਕ ਠੀਕ ਹੈ,
ਮੱਝ ਜਿਹੜੀ ਉਹ ਰਾਜਸਥਾਨ ਨੂੰ ਰਿਸ਼ਤੇਦਾਰੀ ਚੋਂ ਆਈ ਆਪਣੀ, ਇਹ ਖਰੀਦੀ ਹੋਈ ਹੈ ਜੀ ਆਪਣੀ।
ਠੀਕ ਆ, ਠੀਕ ਠੀਕ ਆ। ਵੈੜ ਦੀ ਗੱਲ ਕਰੀਏ ਨਾ, ਬਰੀਡ ਪੱਖ ਤੋਂ ਬਹੁਤ ਚੰਗੀ। ਬਾਈ ਜਗਮੀਤ, ਦੁੱਧ ਕਿੰਨਾ ਪਾ ਦੂ ਇਹ?
ਹਾਂਜੀ, ਦੁੱਧ ਜਿਹੜਾ ਸਹੀ ਇਹਨੇ ਪੱਚੀ ਕਿਲੋ ਦਿੱਤਾ, ਉਹ ਆਪਾਂ ਜਿਹੜੀ ਸਹੀ ਗੱਲ ਪਹਿਲੇ ਸੂਏ ਪੱਚੀ ਕਿਲੋ ਦਿੱਤਾ ਜੀ।
ਪਹਿਲੇ ਸੂਏ ਪੱਚੀ ਲੀਟਰ। ਠੀਕ ਆ। ਤੇ ਐਤਕੀ ਦਾ ਕੀ ਅਨੁਮਾਨ ਆ ਬਾਈ?
ਹੂੰ ਇਹ ਤੇ ਮੰਨ ਲਓ ਜੀ ਜੇ ਸੰਭਾਲ ਸੰਭੂਲ ਚੰਗੀ ਕਰ ਲੇ ਬੰਦਾ, ਸਤਾਈ ਅਠਾਈ ਕਿਲੋ ਤੇ ਨਾਰਮਲ ਹੀ ਦੇ ਦਊਗਾ।
ਠੀਕ ਆ, ਨਹੀਂ ਤਾਂ ਪੱਚੀ ਤੋਂ ਤਾਂ ਕਿਤੇ ਜਾਂਦੇ ਨਹੀਂ।
ਹਾਂਜੀ, ਬਾਕੀ ਦੰਦਾਂ ਜੀ ਹੈ ਵੈੜ, ਛੇ ਦੰਦ ਹੀ ਹੈ ਜੀ, ਦੰਦ ਵੀ ਪੱਟ ਕੇ ਦਿਖਾ ਦਾਂਗੇ।
ਲਓ ਵੀ ਫੇਸ ਕੁਆਲਿਟੀ ਦੀ ਗੱਲ ਕਰੀਏ ਨਾ, ਫੇਸ ਨੂੰ ਚੈੱਕ ਕਰੋ, ਬਹੁਤ ਸੋਹਣਾ ਫੇਸ ਆ। ਬਾਕੀ ਨਾ ਵਾਈਟ ਰੰਗ ਦੇ ਵਿੱਚ ਬਹੁਤ ਵੀਰਾਂ ਦੀ ਪਸੰਦ ਹੁੰਦੀ ਆ, ਬਹੁਤ ਡਿਮਾਂਡ ਹੁੰਦੀ ਹੈ ਵੀ ਵਾਈਟ ਰੰਗ ਦੇ ਵਿੱਚ ਵੈੜ ਮਿਲੇ ਤੇ ਐ ਨੁਕਰੀ ਘੋੜੀ ਵਰਗੀ ਹੈ ਦੋਸਤੋ। ਹਵਾਨੇ ਦੀ ਬਹੁਤ ਸੋਹਣੀ ਹੈ ਦੋਸਤੋ, ਫਿੱਟ ਹਵਾਨਾ ਤੇ ਬਾਕੀ ਦਸਾਂ ਦਿਨਾਂ ਦੀ ਕੱਚੀ ਆ। ਥਣ ਵੀ ਕਰਮ ਵਾਲੀ ਨੂੰ ਸੋਹਣਾ ਲੱਗਿਆ, ਹੱਥੀ ਚਵਾਈ ਵਾਲਾ, ਕੋਈ ਛੋਟਾ ਨਹੀਂ। ਚੈੱਕ ਕਰਿਓ, ਬਰੀਡ ਪੱਖ ਤੋਂ ਸੋਹਣੀ ਆ, ਜਾਤ ਕੁਆਲਿਟੀ ਵਾਲੀ ਵਹਿੜ ਆ। ਦੂਜਾ ਸੂਆ ਸੂਣਾ, ਪੱਚੀ ਲੀਟਰ ਪਹਿਲੇ ਸੂਏ ਦੁੱਧ ਕੱਢਿਆ ਕਰਮ ਵਾਲੀ ਨੇ ਤੇ ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਬਈ ਜਗਮੀਤ, ਇਹਨੂੰ ਵੀ ਖੋਲ ਲਈ, ਇੱਕ ਵਾਰੀ ਗੇੜਾ ਕਢਵਾ ਦੀ। ਬਾਕੀ ਨਾ ਢਿੱਲੀ ਪਈ ਆ, ਕੋਈ ਏਡੀ ਬਾਹਲੀ ਤਿਆਰੀ ਨਹੀਂ ਬਣਾਈ, ਦਸਾਂ ਦਿਨਾਂ ਦੀ ਕੱਚੀ ਆ। ਤੋਰ ਲਾ ਬਈ ਕੋਈ। ਕੱਦ ਕਾਠ ਦੀ ਸੋਹਣੀ ਆ, ਵੇਲ ਬੂਲ ਚੰਗੀ ਆ। ਇਧਰ ਹੀ ਮੋੜ ਲਈ ਬਾਈ ਜਗਮੀਤ।
ਇਹਨੇ ਬੱਚੀ ਨੇ ਕੋਈ ਬੱਚਾ ਚੰਗਾ ਦੇਦਾ, ਬੱਚੇ ਦੀ ਬਹੁਤ ਕੀਮਤ ਆ ਜੀ, ਬੱਚੀ ਬੱਚੀ ਦੇਤੀ ਨਾ ਚੰਗੀ ਮਾੜੀ।
ਸਹੀ ਗੱਲ ਆ, ਆਪ ਚੰਗੀ ਜਾਤ ਕੁਆਲਿਟੀ ਵਾਲੀ ਬੱਚਾ ਤਾਂ ਜੇ ਚੰਗਾ ਸੀਮਨ ਲੱਗਿਆ ਹੋਇਆ ਤਾਂ ਐਟ
ਹਾਂਜੀ ਲੱਗਿਆ ਵੀ ਸੀਮਨ ਵੀ ਚੰਗਾ ਹੋਊਗਾ ਜੀ, ਆਪਾਂ ਗੱਪ ਮਾਰਨ ਵਾਲਾ ਕੰਮ ਹੀ ਨਹੀਂ ਕਰਦੇ। ਐਵੇਂ ਕਹਿ ਦਈਏ ਸੀਮਨ ਵੈਸੇ ਚੰਗਾ ਹੀ ਲੱਗਿਆ ਹੋਊਗਾ।
ਠੀਕ ਠੀਕ ਆ। ਲਓ ਵੀ ਲੱਗਿਆ ਬਾਈ ਦਾ ਅਨੁਮਾਨ ਆ ਵੀ ਚੰਗਾ ਹੋਊਗਾ, ਕਈ ਘਰ ਤੋਂ ਅਨੁਮਾਨ ਹੋ ਜਾਂਦਾ ਹੁੰਦਾ ਕਿ ਜੀ ਘਰੋਂ ਆ।
ਚੰਗੇ ਆਈ, ਚੰਗੇ ਘਰੋਂ, ਸਰਪੰਚ ਤੋਂ ਆਈ ਆ ਵੈੜ।
ਠੀਕ ਆ। ਲਓ ਵੀ ਚੰਗੇ ਘਰੋਂ ਆਈ ਆ।
ਹਾਂ,
ਤੇ ਬਾਕੀ ਜਿਹੜਾ ਵੀਰ ਸੇਵਾ ਸੰਭਾਲ ਵਾਲਾ ਲੈਂਦਾ ਨਾ, ਦੁੱਧ ਇਹਨੇ ਸੋਹਣਾ ਪਾ ਦੇਣਾ। ਬਾਈ ਜਗਮੀਤ, ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਕਰ ਦਿਆਂਗੇ?
ਬਸ ਜੀ ਇਹਦਾ ਵੀ ਰੇਟ ਇੱਕ ਲੱਖ ਦਸ ਹਜ਼ਾਰ ਚ ਮਾਨਤਾ ਨਹੀਂ ਕਰਾਂਗੇ ਜੀ।
ਠੀਕ ਆ, ਇਹਦਾ ਵੀ ਇੱਕ ਲੱਖ ਦਸ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਲਓ ਵੀ ਸੋਹਣੀ।
ਜੇ ਵੱਛੀ ਦੇਤੀ ਪੈਂਤੀ ਚਾਲੀ ਹਜ਼ਾਰ ਦੀ ਵੱਛੀ ਹੈ ਜੀ ਇਹਦੀ ਇਕੱਲੀ।
ਠੀਕ ਆ। ਲਓ ਵੀ ਜਿਹੜਾ ਵੀਰ ਖਰੀਦਦਾ ਨਾ, ਉਹ ਆਪਦੀ ਸੋਚ ਸਮਝ ਨਾਲ ਖਰੀਦ ਲਿਓ। ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾਤੀ ਆ। ਥਣ ਇਹਦਾ ਕਰਮ ਵਾਲੀ ਦਾ ਹੱਥੀ ਚਵਾਈ ਵਾਲਾ ਜੱਜਮੈਂਟ ਇੱਕ ਵਾਰੀ ਦੁਬਾਰੇ ਤੁਹਾਨੂੰ ਕਰਵਾ ਦਿੰਦੇ ਆ। ਕੋਈ ਬਾਹਲੀ ਤਿਆਰੀ ਜੇ ਗੱਲ ਕਰੀਏ ਨਾ ਕੀਤੀ ਨੀ ਗੀ ਹਜੇ, ਅਨੁਮਾਨ ਆ ਵੀ ਹਫਤਾ ਦਸ ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਥਣਾਂ ਦਾ ਸਾਈਜ਼ ਸੋਹਣਾ, ਹਵਾਨਾ ਪੂਰਾ ਫਿਟਿੰਗ ਵਾਲਾ। ਇੱਕ ਲੱਖ ਦਸ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਇੱਕ ਲੱਖ ਦਸ ਹਜ਼ਾਰ ਹੀ ਮੱਝ ਦਾ ਰੇਟ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਨੰਬਰ ਸਕਰੀਨ ਤੇ ਆ। ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਰੋਡ ਦੇ ਉੱਤੇ ਹੀ ਬਾਈ ਦਾ ਘਰ ਹੈਗਾ, ਅੱਡੇ ਦੇ ਕੋਲੇ ਹੀ ਤਕਰੀਬਨ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ।
ਦੱਸਿਆ ਉਹ ਤੇ ਉੱਥੇ ਉੱਥੇ
ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।
ਇੱਥੇ ਤਾਂ।